ਬਾਸਾ
ਗੋਲਾ ਵੇਖੀ ਚੱਕ ਚੱਕ ਮਾਰ ਹੁਣ।
ਮਾਸਟਰ ਆ ਗਿਆ ਮਾਸਟਰ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਇੱਥੇ ਬੈਠੇ ਤਾਸ਼ੇ ਹੀ ਕੁੱਟੀ ਜਾਂਦੇ ਰਹਿੰਦੇ ਹੋ ਨਿਕੰਮਿਓ। ਜੇ ਤੁਸੀਂ ਉਹ ਚਾਰ ਕਲਾਸਾਂ ਪੜ੍ਹੇ ਹੁੰਦੇ, ਹੁਣ ਨੂੰ ਕੋਈ ਲੱਗ ਨਾ ਜਾਂਦੇ ਆ।
ਮਾਸਟਰਾ, ਮਾੜਾ ਦੇਖ ਲੈ, ਸਾਡੇ ਵਾਸਤੇ ਕੋਈ ਨੌਕਰੀ ਨੌਕਰੀ ਨਹੀਂ ਆਈ ਕੋਈ?
ਤੁਹਾਨੂੰ ਨਿਕੰਮਿਆਂ ਨੇ ਕਿਹਨੇ ਨੌਕਰੀ ਦੇਣੀ ਹੈ? ਪਰ ਹਾਂ, ਇੱਕ ਡਾਇਰੈਕਟਰ ਨੇ ਫਿਲਮ ਬਣਾਉਣੀ ਹੈ, ਉਹਨੂੰ ਹੀਰੋ ਚਾਹੀਦੇ ਨੇ।
ਉਹ ਚਲੋ ਓਏ, ਚਲੋ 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 ਓਏ।
ਓਏ, ਤੁਸੀਂ ਨਿਕੰਮੇ ਦੇ ਨਿਕੰਮੇ ਹੀ ਰਹਿਣਾ ਏ।
ਹੁਣ ਅਸੀਂ ਹੀਰੋ ਬਣਾਂਗੇ।
ਚਲੋ ਚਲੋ।
ਓਏ ਟਰੈਕਟਰ ਨੂੰ, ਉਹ ਟਰੈਕਟਰ, ਉਹ ਟਰੈਕਟਰ, ਉਹ ਟਰੈਕਟਰ, ਉਹ ਟਰੈਕਟਰ।
ਕੌਣ ਜੋ ਤੁਸੀਂ? ਕੌਣ ਆ ਤੁਸੀਂ?
ਡਾਇਰੈਕਟਰ ਸਾਹਿਬ, ਅਸੀਂ ਹੀਰੋ ਬਣਨਾ ਆਇਆ ਫਿਰ।
ਉਹ ਤੁਸੀਂ ਹੀਰੋ ਬਣਨਾ? ਉਹ ਨਹੀਂ, ਉਹ ਨਹੀਂ, ਚੱਲ ਜਾਓ।
ਡਾਇਰੈਕਟਰ ਸਾਹਿਬ, ਫਿਲਮ ਦੇ ਕੰਮ ਦੇ ਦੋ ਜੀ ਕੰਮ।
ਉਹ ਸੱਚ, ਹਾਂ, ਮੇਰੇ ਕੋਲ ਨਾ ਇੱਕ ਸਕ੍ਰਿਪਟ ਆ। ਤੁਸੀਂ ਨਾ ਇੱਕ ਰੋਲ ਕਰਕੇ ਵਿਖਾਉਣਾ, ਫਿਰ ਫਿਰ ਮੈਂ ਤੁਹਾਨੂੰ ਸਿਲੈਕਟ ਕਰ ਲੂੰਗਾ।
ਹਾਂਜੀ ਡਾਇਰੈਕਟਰ ਸਾਹਿਬ।
ਇੱਕ ਆ ਤੂੰ ਆ ਨਿੱਕਾ ਭਰਾ, ਤੂੰ ਆ ਉਹਦਾ ਵੱਡਾ ਭਰਾ, ਇਹ ਆ ਡਾਕਟਰ।
ਜੀ। ਸਹੀ।
ਰੋਲ ਤੁਹਾਡਾ ਇਦਾਂ ਆ ਕਿ ਨਿੱਕੇ ਭਰਾ ਦੇ ਢਿੱਡ 'ਚ ਪੀੜ ਹੁੰਦੀ ਆ, ਉਹਨੇ ਵੱਡੇ ਭਰਾ ਨੂੰ ਕਹਿਣਾ ਹੈ ਕਿ ਮੇਰੇ ਢਿੱਡ ਪੀੜ ਹੋ ਰਹੀ ਆ।
ਠੀਕ ਹੈ ਜੀ।
ਠੀਕ ਆ?
ਠੀਕ ਹੈ ਜੀ।
ਵੱਡਾ ਭਰਾ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਂਦਾ ਆ ਤੇ ਉਹ ਡਾਕਟਰ ਉਹਦੇ ਆ ਕੇ ਟੀਕਾ ਲਾ ਜਾਂਦਾ ਆ। ਆਹ ਤੁਹਾਡਾ ਰੋਲ।
ਠੀਕ ਹੈ ਡਾਇਰੈਕਟਰ।
ਕਰਕੇ ਵਿਖਾਓ ਜੀ।
ਚਲੋ।
ਆ ਜਾ ਫਿਰ।
Lights, camera, action.
ਵੀਰੇ, ਵੀਰੇ।
ਆ ਵੀਰੇ।
ਮੇਰੇ ਨਾਲ ਢਿੱਡ ਪੀੜ ਹੁੰਦੀ ਪਈ ਆ।
ਤੇਰੇ ਢਿੱਡ ਪੀੜ ਹੁੰਦੀ ਪਈ ਐ?
ਹਾਂ ਵੀਰੇ।
ਇੱਕ ਕੰਮ ਕਰ, ਉਰੇ ਆ, ਤੂੰ ਲੰਮਾ ਪੈ, ਮੈਂ ਹੁਣੇ ਡਾਕਟਰ ਨੂੰ ਲਿਆਉਣਾ।
ਠੀਕ ਆ।
ਠੀਕ ਹੈ ਡਾਕਟਰ।
ਹਾਂਜੀ।
ਕਿਵੇਂ ਆ?
ਵਧੀਆ ਜੀ।
ਓ ਯਾਰ, ਮੇਰੇ ਨਾ ਛੋਟੇ ਭਾਈ ਦੀ ਢਿੱਡ ਪੀੜ ਹੁੰਦੀ ਪਈ ਐ।
ਤੇਰੇ ਛੋਟੇ ਭਾਈ ਦੇ ਢਿੱਡ ਚਲੋ ਚੱਲ ਕੇ।
ਹੋਰ ਯਾਰ। ਆ ਜਾ, ਦੇਖ ਕੇ ਆ ਯਾਰ, ਬੜਾ ਤੰਗ ਹੋਈ ਜਾਂਦਾ।
ਤੇਰੇ ਢਿੱਡ ਪੀੜ ਹੁੰਦੀ ਆ?
ਹਾਂ ਸਾਹਿਬ।
ਤੇਰੇ ਟੀਕਾ ਲਾਉਣਾ ਪੈਣਾ।
ਆ ਕੱਟ ਕੱਟ ਕੱਟ! ਓ ਯਾਰ, ਤੁਸੀਂ ਐਕਟਰ ਹੋ, ਜੋਸ਼ ਲਿਆਓ, ਜੋਸ਼ ਜੋਸ਼
ਜੋਸ਼ ਜੋਸ਼ ਜੋਸ਼
ਜੋਸ਼ ਜੋਸ਼ ਜੋਸ਼, ਐਕਸ਼ਨ!
ਵੀਰੇ।
ਆ ਵੀਰੇ, ਤੇਰਾ ਢਿੱਡ ਪੀੜ ਹੁੰਦੀ ਪਈ ਆ।
ਢਿੱਡ ਪੀੜ ਹੁੰਦੀ ਆ।
ਇਧਰ ਆਓ ਕਰ।
ਹਾਂ ਵੀਰੇ।
ਉਹ ਲੰਮਾ ਪੈ। ਆ ਉਹ ਡਾਕਟਰ।
ਵੀਰੇ, ਵੀਰੇ।
ਉਹ ਡਾਕਟਰ, ਉਹ ਬਾਹਰ ਨਿਕਲੋ ਓਏ। ਮੇਰਾ ਭਰਾ ਦਾ ਢਿੱਡ ਪੀੜ ਹੁੰਦੀ ਪਈ ਆ।
ਤੇਰੇ ਭਰਾ ਦੇ ਢਿੱਡ ਪੀੜ ਹੁੰਦੀ ਆ। ਚੱਲ ਚੱਲ ਕੇ ਦੇਖ ਲੈ।
ਆ ਦੇਖ।
ਓ ਯਾਰ, ਤੁਸੀਂ ਐਕਟਰ ਹੋ, ਐਕਟਰ। ਉਹ ਇਮੋਸ਼ਨ ਤੇ ਲੈ ਕੇ ਆਓ, ਐਕਸਪ੍ਰੈਸ਼ਨ ਤਾਂ ਕਰੋ ਯਾਰ। ਦੁਖੀ ਦੀ ਘਟਨਾ ਵਾ, ਤੇਰੇ ਢਿੱਡ ਪੀੜ ਹੋ ਰਹੀ ਆ। ਓ ਯਾਰ, ਰੋਵੋ, ਥੋੜਾ ਦਰਦ ਭਰਿਆ ਸੀਨ ਕਰੋ, ਦੁਬਾਰਾ ਕਰੋ ਯਾਰ।
ਐਕਸ਼ਨ।
ਓ ਯਾਰ, ਇੰਨਾ ਵੀ ਨਹੀਂ ਰੋਣਾ ਜਿੰਨਾ ਤੁਸੀਂ ਰੋਈ ਜਾਂਦੇ ਹੋ। ਓ ਯਾਰ, ਹੱਸੋ ਤਾਂ ਸਹੀ, ਐਕਸਪ੍ਰੈਸ਼ਨ ਤੇ ਸਹੀ ਬਣਾਓ। ਉਹ ਥੋੜਾ ਹੱਸ ਕੇ ਤਾਂ ਦਿਖਾਓ।
ਡਾਕਟਰ ਸਾਹਿਬ, ਇੱਕ ਮੌਕਾ ਹੋਰ।
ਉਹ ਨਹੀਂ ਯਾਰ, ਇਹ ਤੁਹਾਡੇ ਵੱਸ ਦੀ ਗੱਲ ਨਹੀਂ ਹੈਗੀ। ਤੁਸੀਂ ਚੱਲ ਜਾਓ ਯਾਰ।
ਡਾਕਟਰ ਸਾਹਿਬ, ਇੱਕ
ਥੋੜਾ ਯਾਰ, ਆ ਲਾਸਟ ਮੌਕਾ ਜੇ, ਇੱਕ ਵਾਰੀ ਕਰਕੇ ਵਿਖਾ ਲਓ।
ਕੀ ਹੋ ਗਿਆ? ਢਿੱਡ ਪੀੜ ਹੁੰਦੀ ਆ।
ਤੇਰੇ ਢਿੱਡ ਪੀੜ ਹੁੰਦੀ ਆ? ਉਹ ਲੰਮਾ ਭਾਈ, ਉਹ ਮੈਂ ਡਾਕਟਰ ਵੀ ਲਿਆਉਣਾ ਆ, ਲਿਆਉਣਾ ਡਾਕਟਰ ਵੀ।
ਉਹ ਕੀ ਹੋ ਗਿਆ?
ਮੇਰੇ ਭਾਈ ਦਾ ਢਿੱਡ ਪੀੜ ਹੁੰਦੀ ਆ।
ਉਹ ਤੇਰੇ ਢਿੱਡ ਪੀੜ, ਉਹ ਤੇਰੇ ਢਿੱਡ ਪੀੜ ਹੁੰਦੀ ਆ। ਉਹ ਤੇਰੇ ਉਹ ਤੇਰੇ ਟੀਕਾ ਲਾਉਣਾ ਪੈਣਾ, ਉਹ ਤੇਰੇ ਟੀਕਾ ਲਾਉਣਾ ਪੈਣਾ ਯਾਰ। ਕੱਟ ਕੱਟ ਕੱਟ। ਨਹੀਂ ਯਾਰ, ਤੁਸੀਂ ਨਹੀਂ ਕੁਝ ਕਰ ਸਕਦੇ। ਹੁਣ ਤੁਸੀਂ ਸਾਰਿਆਂ ਨੇ ਵੇਖਿਆ ਕਿ ਅਨਪੜ੍ਹ ਬੰਦਾ ਕੁਝ ਵੀ ਨਹੀਂ ਕਰ ਸਕਦਾ। ਉਹ ਨਾ ਤੇ ਐਕਟਿੰਗ ਕਰ ਸਕਦਾ, ਨਾ ਉਹ ਕੰਮ ਕਰ ਸਕਦਾ। ਇਸ ਕਰਕੇ ਉਹ ਆਪਾਂ ਸਾਰੇ ਵੀ ਪੜ੍ਹੀਏ ਲਿਖੀਏ ਤੇ ਆਪਣੇ ਭਾਰਤ ਨੂੰ ਵਿਕਸਿਤ ਭਾਰਤ ਬਣਾ ਕੇ ਬਣਾਈਏ। ਆਓ ਸਾਰੇ ਵੀਰ, ਆਪਾਂ ਪੜ੍ਹੀਏ ਤੇ ਭਾਰਤ ਨੂੰ ਵਿਕਸਿਤ ਭਾਰਤ ਬਣਾਈਏ।